ਫਗਵਾੜਾ ਦੇ ਗੁਰਦੁਆਰਾ ਸੁਖਚੈਨ ਆਣਾ ਸਾਹਿਬ ਵਿਖੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਵਿਸ਼ੇਸ਼ ਮੀਟਿੰਗ ਦਾ ਆਯੋਜਨ ਹੋਇਆ। N D T V Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਬੋਲੇ ਸੋ ਨਿਹਾਲ।
ਉਹਨੇ ਜਿਹੜੀ ਹੁਣ ਗੰਨੇ ਦੀ ਫਸਲ ਆ ਰਹੀ ਆ, ਉਹਦੇ ਉੱਤੇ ਵੀ ਇਹ ਗਰੰਟੀ ਕੱਟਣੀ ਆ। ਇਹ ਇਹਨਾਂ ਨੇ ਤੁਹਾਨੂੰ ਵੀ ਇਸ ਗੱਲ ਦਾ ਪਤਾ ਕਿ ਪਹਿਲਾਂ ਜਿਹੜੇ ਮਾਲਕ ਸੀਗੇ ਮਿੱਲ ਦੇ, ਉਹਨਾਂ ਨੇ ਵੀ ਕਿਸਾਨਾਂ ਦੇ ਨਾਲ ਧੱਕੇਸ਼ਾਹੀਆਂ ਕੀਤੀਆਂ ਤੇ ਜਿਹੜਾ ਹੁਣ ਨਵਾਂ ਮਾਲਕ ਆ, ਉਹ ਵੀ ਧੱਕੇਸ਼ਾਹੀਆਂ ਕਰ ਰਿਹਾ।
ਅਧਿਕਾਰ ਹੀ ਨਹੀਂ ਰੱਖਦੀ। ਸਵਾਲ ਆਪਾਂ ਇਹ ਰੱਖੀਏ ਮੂਹਰੇ ਵੀ ਤੁਹਾਡੇ ਤਾਂ ਪੰਜ ਸਾਲ ਪੁਰਾਣੇ ਪੈਸੇ ਦੰਮੇ ਹੋ, ਉਹ ਉਹ ਫੜੋ ਕਿੱਦਾਂ ਪੈਨਲਟੀ ਕੱਟ ਲਓ। ਇਹ ਦੋ ਤਿੰਨ ਗੱਲਾਂ ਲਿਖ ਕੇ ਦੇ ਦਈਏ। ਜਿਹੜੀ ਲੈਂਡ ਪੂਲਿੰਗ ਦੀ ਗੱਲ ਕੀਤੀ, ਉਹ 'ਚ ਮੇਰਾ ਵਿਚਾਰ ਇਹ ਆ ਵੀ ਲੈਂਡ ਪੂਲਿੰਗ ਠੀਕ ਆ।
ਪੈਨਲਟੀ ਤੁਹਾਡੇ ਬੜੇ ਤੋਂ ਪਈ ਆ, ਲੋਕਾਂ ਦੀ ਪੈਸੇ ਪਹਿਲੇ ਦਾ।
ਅੱਜ ਦੀ ਜੋ
ਸੁਣ ਲਓ ਜੀ, ਮੀਟਿੰਗ ਦੀ ਮੀਟਿੰਗ ਨਾ ਕਰੋ।
ਅੱਜ ਦੀ ਜੋ ਮੀਟਿੰਗ ਆਪਾਂ ਕਰ ਰਹੇ ਹਾਂ, ਖਾਸ ਕਰਕੇ ਸਾਰਿਆਂ ਨੂੰ ਆਪਣੇ ਮੁੱਦਿਆਂ ਦਾ ਤਾਂ ਪਤਾ ਹੀ ਹੈ।
ਗੰਨਾ ਲਾਸਟ ਤੇ ਪਲਾਂਟੀ ਦਿੱਤੀ ਨਹੀਂ, ਪੂਰਾ ਵੀ ਨਹੀਂ ਹੋਇਆ, ਪੰਦਰਵੀਂ ਦੀ ਪੇਮੈਂਟ ਵੀ ਨਹੀਂ ਆਈ, ਉਹਦੀ ਜ਼ਿੰਮੇਵਾਰੀ ਕੌਣ ਲਊਗਾ? ਦੋ ਸਾਲ ਹੋ ਗਏ ਪਲਾਂਟੀ ਕਟਾਈ ਗਿਆ, ਕਟਾਈ ਗਿਆ, ਚਲੋ ਕੋਈ ਗੱਲ ਨਹੀਂ, ਫੇਰ ਮੁੜ ਕੇ ਇਹਨਾਂ ਦਾ ਇਹ ਹਾਲ ਆ। ਸਾਰੀਆਂ ਮਿੱਲਾਂ ਨੂੰ ਇਹ ਖਰਾਬ ਕਰਦਾ। ਇਹ ਤੋਂ ਲੈ ਕੇ ਲਓ, ਜੇ ਪੰਦਰਵੀਂ ਦੀ ਪੇਮੈਂਟ ਦੇਣੀ ਆ, ਪਲਾਂਟੀ ਕੌਣ ਬੰਦੇ ਕਰਾਉਗੇ? ਜੇ ਨਾ ਦਿੱਤੀ ਫੇਰ ਸਾਨੂੰ ਕੀ ਬਣੂਗਾ ਇਹਦਾ? ਇਸ ਕਰਕੇ ਲੋਕ ਦੂਰ ਨੂੰ ਜਾਂਦੇ, ਖੰਨੇ ਨੂੰ ਜਾਂਦੇ ਆ, ਨਹੀਂ ਕਿਹਨੂੰ ਲੋੜ ਆ ਫਗਵਾੜਾ ਛੱਡ ਕੇ ਜਾਣ ਦੀ? ਇਹਦੀ ਵਜ੍ਹਾ ਨਾਲ ਹੀ ਆ।
ਮਰਜ਼ੀ ਕਰਾਂ ਆਪਣੀ ਮਰਜ਼ੀ ਆ। ਸਰਕਾਰ ਤੋਂ ਥੋੜਾ ਜਿਹਾ ਦਬਾਅ ਤਾਂ ਬਣੂਗਾ ਵੀ ਯਾਰ ਜੇ ਨਾ ਇਹਨਾਂ ਦੀ ਕੋਈ ਗੱਲ ਸੁਣੀ, ਨਾ ਨਵੇਂ ਪੈਸੇ ਪਾਏ ਆ ਗਈ, ਵਿਰੋਧੀ ਧਿਰ ਨੂੰ ਮੌਕਾ ਮਿਲ ਗਿਆ ਸਾਡੇ ਜੁੱਤੀਆਂ ਮਾਰਨ ਦੇ ਲੋਕਾਂ ਦਾ। ਮੇਰੀ ਰਾਏ ਸਾਹਿਬ ਇਹ ਬੇਨਤੀ ਆ ਵੀ ਸ਼ਾਇਦ ਜਿੰਨੇ ਬੰਦੇ ਵੀ ਜਾ ਸਕਦੇ ਆ, ਤੁਹਾਡੇ ਕੋਲ ਲੈਟਰ ਪੈਡ ਹੋਣੀ ਗੱਡੀ 'ਚ, ਇਸ ਲਈ ਇਹਨੂੰ ਇੱਕ ਮੈਮੋਰੰਡਮ।
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਇੱਕ ਬੜੀ ਅਹਿਮ ਮੀਟਿੰਗ ਜਿਹੜੀ ਹੈ, ਉਹ ਗੁਰਦੁਆਰਾ ਸਾਹਿਬ ਸੁਖਚੈਨਾ ਸਾਹਿਬ ਵਿਖੇ ਹੋਈ ਹੈ ਫਗਵਾੜੇ, ਔਰ ਇਸ ਦੇ ਵਿੱਚ ਸਾਡੇ ਪੂਰੇ ਪੰਜਾਬ ਦੇ ਅਹੁਦੇਦਾਰ ਸਾਹਿਬਾਨ, ਜ਼ਿਲ੍ਹਾ ਅਹੁਦੇਦਾਰ ਸਾਹਿਬਾਨ, ਸਾਰੇ ਹੀ ਸਾਡੇ ਬਲਾਕ ਪ੍ਰਧਾਨ ਉਹ ਹਾਜ਼ਰ ਆਏ। ਸੋ ਇਸ ਦੇ ਵਿੱਚ ਅੱਜ ਜਿਹੜਾ ਸਾਡਾ ਪਿਛਲਾ ਬਕਾਇਆ ਖੰਡ ਮਿੱਲਾਂ ਵੱਲ, ਖਾਸ ਕਰ ਫਗਵਾੜਾ ਔਰ ਜਿੰਨੀਆਂ ਸਹਿਕਾਰੀ ਮਿੱਲਾਂ ਉਹਨਾਂ ਵੱਲ ਜਿੰਨਾ ਬਕਾਇਆ ਖੜਾ ਹੈ, ਉਸ ਬਕਾਏ ਤੇ ਚਰਚਾ ਹੋਈ। ਔਰ ਸੈਕੰਡ ਜਿਹੜੀ ਫਗਵਾੜਾ ਮਿੱਲ ਹੈ, ਫਗਵਾੜਾ ਮਿੱਲ ਜਿਹੜੀ ਨਵੀਂ ਬੌਂਡ ਕਰ ਰਹੇ ਨੇ ਗੰਨਾ, ਉਹ ਗੰਨਾ ਬੌਂਡ ਕਰਨ ਵਾਸਤੇ ਇੱਕ ਪਾਲਿਸੀ ਲੈ ਕੇ ਆ ਰਹੇ ਨੇ ਕਿ ਉਹ ਕਹਿ ਰਹੇ ਨੇ ਦਸ ਪਰਸੈਂਟ ਪਲਾਂਟੀ ਕੱਟਣੀ ਹੈ, ਜਿਹਦਾ ਅਸੀਂ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਡਟ ਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ।
ਪੂਰੀ ਸਮੁੱਚੀ ਜਥੇਬੰਦੀ ਇਹਦਾ ਵਿਰੋਧ ਕਰਦੇ ਆ ਕਿ ਕਿਸਾਨ ਨੂੰ ਬਿਲਕੁਲ ਜਿਹੜੀ ਪਲਾਂਟੀ ਕਿਸਾਨ ਦੀ ਨਹੀਂ ਕੱਟਣੀ ਚਾਹੀਦੀ, ਬਿਲਕੁਲ ਇਹ ਕਿਸਾਨ ਨਾਲ ਧੱਕਾ ਹੈ ਔਰ ਜਿਹੜਾ ਪਿਛਲਾ ਬਕਾਇਆ ਉਹ ਤੁਰੰਤ ਰਿਲੀਜ਼ ਕੀਤਾ ਜਾਵੇ। ਔਰ ਇਸ ਦੇ ਨਾਲ ਹੀ ਜਿਹੜੀ ਖਾਦ ਹੈ, ਖਾਸ ਕਰ ਯੂਰੀਆ ਔਰ ਡੀਏਪੀ, ਔਰ ਜਿਹੜਾ ਯੂਰੀਆ ਖਾਦ ਹੈ ਇਹਦੀ ਤਾਂ ਹੁਣ ਖਾਸ ਨਾਈਟ੍ਰੋਜਨ ਦੀ ਇਸ ਲਈ ਜ਼ਰੂਰਤ ਹੈ, ਕਈਆਂ ਨੂੰ ਪਹਿਲੀ ਡੋਜ਼ ਵੀ ਨਹੀਂ ਝੋਨੇ ਨੂੰ ਦੇ ਸਕੇ। ਸੋ ਇਹਦੀ ਪੂਰਤੀ ਵਾਸਤੇ ਸਰਕਾਰ ਕੋ ਅਪੀਲ ਕਰਦੇ ਆ। ਇਹ ਵੀ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਹੈ ਕਿ ਜੇਕਰ ਸਰਕਾਰ ਆਉਣ ਵਾਲੇ ਪੰਜ ਦਿਨਾਂ ਦੇ ਵਿੱਚ ਵਿੱਚ ਇਹ ਖਾਦ ਦੀ ਪੂਰਤੀ ਨਹੀਂ ਕਰਦੀ ਤਾਂ ਫਿਰ ਮੀਟਿੰਗ ਬੁਲਾ ਕੇ ਤੁਰੰਤ ਐਕਸ਼ਨ ਦਿੱਤਾ ਜਾਏਗਾ, ਜਿਹੜਾ ਵੱਡਾ ਸਖਤ ਐਕਸ਼ਨ ਹੋਊਗਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ। ਸੋ ਇਹ ਸਰਬਸੰਮਤੀ ਨਾਲ ਮਤਾ ਪਾਸ ਹੋਇਆ ਔਰ ਇਹ ਸਾਰੇ ਮੰਗ ਪੱਤਰ ਅੱਜ ਅੱਜ ਤੋਂ ਹੀ ਸ਼ੁਰੂ ਕਰ ਦਿਆਂਗੇ, ਐਸਡੀਐਮ ਨੂੰ, ਡੀਸੀ ਸਾਹਿਬਾਨਾਂ ਨੂੰ ਔਰ ਮੰਤਰੀ ਜਿਹੜੇ ਖੇਤੀਬਾੜੀ ਮੰਤਰੀ ਨੇ ਉਹਨਾਂ ਨੂੰ, ਕਿ ਜਿਹੜਾ ਸਾਡਾ ਪਿਛਲਾ ਬਕਾਇਆ ਤੁਰੰਤ ਰਿਲੀਜ਼ ਕਰਾਇਆ ਜਾਵੇ। ਔਰ ਇਸ ਦੇ ਨਾਲ ਨਾਲ ਹੀ ਜਿਹੜੀ ਸਰਕਾਰ ਇੱਕ ਨਵੀਂ ਪਾਲਿਸੀ, ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਆ, ਜਿਹਦੇ ਵਿੱਚ ਕਿਸਾਨਾਂ ਕੋਲੋਂ ਜ਼ਮੀਨ ਹਥਿਆ ਲੈਣੀ ਹੈ ਤੇ ਕਿਸਾਨਾਂ ਨੂੰ ਦੇਣਾ ਕੁਝ ਨਹੀਂ। ਇਹ ਰੌਲਾ ਹੀ ਹੈ ਕਿ ਕਿਸਾਨਾਂ ਨੂੰ ਤਿੰਨ ਸਾਲ ਬਾਅਦ ਹੀ ਨਹੀਂ ਪੰਜ ਪੰਜ ਸੌ ਗਜ ਦੇ ਦੋ ਪਲਾਟ ਦੇਣੇ ਆ, ਦੋ ਸੌ ਗਜ ਦਾ ਇੱਕ ਦੇਣਾ। ਕਹਿਣ ਦਾ ਭਾਵ ਅੜਤਾਲੀ ਸੌ ਚਾਲੀ ਗਜ ਚੋਂ ਬਾਰਾਂ ਸੌ ਗਜ ਵਾਪਸ ਕਰਨਾ, ਪਰ ਉਹ ਵੀ ਕਿਸਾਨ ਪੂਰੀ ਪਾਲਿਸੀ ਨੂੰ ਪੜ੍ਹਨ ਤਾਂ ਉਹਦੇ ਵਿੱਚ ਸੱਠ ਪਰਸੈਂਟ ਡਿਵੈਲਪਮੈਂਟ ਚਾਰਜ ਲੈਣੇ ਆ, ਤਾਂ ਫਿਰ ਉਹ ਪਲਾਟ ਜਿਹੜਾ ਤੁਸੀਂ ਅੱਗੇ ਸੇਲ ਕਰ ਸਕੋਗੇ। ਇਹਦਾ ਮਤਲਬ ਕੀ ਹੋਇਆ? ਉਹ ਵੀ ਤੁਹਾਨੂੰ ਨਹੀਂ ਤੁਹਾਡੀ ਜ਼ਮੀਨ ਚੋਂ ਕੁਝ ਵੀ ਦੇਣਾ, ਜੋ ਦੇਣਾ ਉਹ ਤੁਹਾਤੋਂ ਪੈਸੇ ਲੈ ਕੇ ਦੇਣਾ, ਤੁਹਾਤੋਂ ਜ਼ਮੀਨ ਹਥਿਆ ਲੈਣੀ ਸਰਕਾਰ ਨੇ ਸਾਰੀ, ਔਰ ਇੱਕ ਰੁਪਈਆ ਵੀ ਜਿਹੜਾ ਸਰਕਾਰ ਨੇ ਕੋਲੋਂ ਨਹੀਂ ਖਰਚਣਾ, ਡਿਵੈਲਪਮੈਂਟ ਚਾਰਜ ਤੁਹਾਤੋਂ ਲੈਣੇ ਆ ਤੇ ਫਿਰ ਤੁਹਾਨੂੰ ਉਹ ਪਲਾਟ ਦੇਣੇ ਵਾਪਸ ਮੁੱਲ ਪੈਸਿਆਂ ਦੇ। ਸੋ ਇਸ ਕਰਕੇ ਡਟ ਕੇ ਉਸ ਲੈਂਡ ਪੂਲਿੰਗ ਪਾਲਿਸੀ ਦਾ ਵੀ ਵਿਰੋਧ ਕਰਦੀ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ, ਔਰ ਉਹਦੇ ਵਾਸਤੇ ਵੀ ਅਸੀਂ ਮੰਗ ਪੱਤਰ ਜਿਹੜੇ ਆ ਉਹ ਜਿਵੇਂ ਦੇਵਾਂਗੇ ਉਹਦੇ ਵਿੱਚ ਲਿਖਾਂਗੇ। ਇੱਕ ਹੈਗਾ ਵੀ ਜਿਹੜਾ ਨਹਿਰੀ ਪਾਣੀ ਆ ਉਹ ਪੂਰੇ ਦੁਆਬੇ ਨੂੰ, ਜਿਹੜਾ ਨਹਿਰੀ ਪਾਣੀ ਆ ਉਹ ਪੂਰੇ ਦੁਆਬੇ ਦੇ ਵਿੱਚ ਨਾ ਸੂਏ ਆ ਤੇ ਨਾ ਨਹਿਰੀ ਪਾਣੀ ਪੂਰਾ ਹੈਗਾ। ਕਪੈਸਿਟੀ ਦੇ ਮੁਤਾਬਕ ਜਿੰਨਾ ਚਾਹੀਦਾ, ਲੋੜ ਦੇ ਮੁਤਾਬਕ, ਰਿਕੁਆਇਰਮੈਂਟ ਦੇ ਮੁਤਾਬਕ ਉਹ ਦੁਆਬੇ 'ਚ ਓਨਾ ਪਾਣੀ ਆਉਂਦਾ ਹੀ ਨਹੀਂ ਨਹਿਰੀ। ਸੋ ਸਰਕਾਰ ਨੂੰ ਮੰਗ ਕਰਦੇ ਆ ਵੀ ਜਿਹੜਾ ਨਹਿਰੀ ਪਾਣੀ ਆ ਉਹ ਹਰ ਖੇਤ ਤੱਕ ਜਿਹੜਾ ਦੁਆਬੇ ਦੇ ਵਿੱਚ ਉਹ ਪਾਣੀ ਜਿਹੜਾ ਨਹਿਰੀ ਆ ਉਹ ਪਹੁੰਚਣਾ ਚਾਹੀਦਾ, ਉਹਦੀ ਵੀ ਮੰਗ ਰੱਖਦੇ ਆ। ਸੋ ਇਹ ਅੱਜ ਦਾ ਜਿੰਨੇ ਵੀ ਏਜੰਡੇ ਸੀ ਇਹਨੂੰ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਔਰ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ, ਅਪੀਲ ਕਰਨਾ ਚਾਹੁੰਦੇ ਆ, ਜੇਕਰ ਇਹਨੂੰ ਤੁਰੰਤ ਇਹਦਾ ਹੱਲ ਨਹੀਂ ਕੱਢਿਆ ਗਿਆ ਸਾਰੇ ਮਸਲਿਆਂ ਦਾ, ਤੇ ਫਿਰ ਇੱਕ ਵੱਡਾ ਸੰਘਰਸ਼ ਜਿਹੜਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਕੀਤਾ ਜਾਏਗਾ। ਉਹ ਫਿਰ ਕੱਲ ਨੂੰ ਸਾਨੂੰ ਨਹੀਂ ਕਹਿਣਾ ਵੀ ਇਹ ਸੜਕਾਂ ਰੋਕ ਲੈਂਦੇ ਆ, ਇਹ ਟ੍ਰੇਨਾਂ ਰੋਕ ਲੈਂਦੇ ਆ, ਇਹ ਆਵਾਜਾਈ 'ਚ ਵਿਘਨ ਪਾਉਂਦੇ ਆ। ਅਸੀਂ ਸਰਕਾਰ ਨੂੰ ਬਾਖੂਬੀ ਅਪੀਲ ਕਰਦੇ ਆ, ਨਹੀਂ ਤਾਂ ਫਿਰ ਮਜਬੂਰੀ ਬਸ ਸਾਨੂੰ ਵੱਡੇ ਸੰਘਰਸ਼ ਦਾ ਸੱਦਾ ਦੇਣਾ ਪਏਗਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।